ਵਾਹਿਗੁਰੂ ਸਾਹਿਬ ਜੀਓ। ਧਰੀ ਨਿਸ਼ਾਨੀ ਕੌਂਸ ਦੀ, ਮੱਕੇ ਅੰਦਰ ਪੂਜ ਕਰਾਈ। ਜਿੱਥੈ ਜਾਏ ਜਗਤ ਵਿੱਚ, ਬਾਬੇ ਬਾਝ ਨਾ ਖਾਲੀ ਜਾਈ। ਘਰ ਘਰ ਬਾਬਾ ਪੂਜੀਐ, ਹਿੰਦੂ ਮੁਸਲਮਾਨ ਗੁਆਈ। ਛਪੈ ਨਾਹਿ ਛਪਾਇਆ, ਚੜ੍ਹਿਆ ਸੂਰਜ ਜਗ ਰੁਸ਼ਨਾਈ। ਬੁੱਕਿਆ ਸਿੰਘ ਉਜਾੜ ਵਿੱਚ, ਸਭ ਮਿਰਗਾਵਲ ਭੰਨੀ ਜਾਈ। ਚੜ੍ਹਿਆ ਚੰਦ ਨ ਲੁਕਈ, ਕੁਨਾਲੀ ਜੋਤ ਛੁਪਾਈ। ਚੜ੍ਹਿਆ ਚੰਦ ਨ ਲੁਕਈ, ਕੱਢ ਕੁਨਾਲੀ ਜੋਤ ਛੁਪਾਈ। ਉਗਵਣੋ ਤੇ ਆਥਵਣੋ, ਨੌ ਖੰਡ ਪ੍ਰਿਥਮੀ ਸਭਾ ਝੁਕਾਈ। ਜਗ ਅੰਦਰ ਕੁਦਰਤ ਵਰਤਾਈ, ਜਗ ਅੰਦਰ ਕੁਦਰਤ ਵਰਤਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੇ ਹਾਂ ਜੀ, ਅੰਮ੍ਰਿਤ ਵੇਲੇ ਤੋਂ ਸਜੇ ਦੀਵਾਨਾਂ ਦੀ ਹਾਜ਼ਰੀ ਭਰ ਰਹੇ ਹਾਂ ਤੇ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ, ਉਹਨਾਂ ਦੀਆਂ ਵਾਰਾਂ ਨੂੰ ਅਸੀਂ ਸਮਝਣ ਦਾ ਯਤਨ ਕਰ ਰਹੇ ਹਾਂ। ਪਹਿਲੀ ਵਾਰ ਗੁਰਮੁਖੋ ਇਹ 34ਵੀਂ ਪੌੜੀ ਦਾ ਪਾਠ ਆਪ ਜੀ ਨੇ ਸਰਵਨ ਕੀਤਾ ਹੈ, ਸਕਰੀਨ ਦੇ ਉੱਪਰ ਆਪ ਦਰਸ਼ਨ ਕਰ ਰਹੇ ਹੋ। ਇਹ ਪੂਰੀ ਦੀ ਪੂਰੀ ਜਿਹੜੀ ਪੌੜੀ ਹੈ ਨਾ, ਜੋ ਗੁਰੂ ਨਾਨਕ ਸਾਹਿਬ ਸਤਿਗੁਰੂ ਪਾਤਸ਼ਾਹ ਦੀ ਮੱਕੇ ਦੀ ਧਰਤੀ ਦੇ ਉੱਪਰ ਜਿੱਤ ਹੋਈ ਔਰ ਜੋ ਜੋ ਪਾਤਸ਼ਾਹ ਨੇ ਉੱਥੇ ਸਾਂਗ ਵਰਤਾਇਆ, ਭਾਈ ਗੁਰਦਾਸ ਸਾਹਿਬ ਜੀ ਨੇ ਥੋੜ੍ਹੇ ਸ਼ਬਦਾਂ ਦੇ ਵਿੱਚ ਉਸ ਨੂੰ ਜਿਹੜਾ ਹੈ ਉਹ ਸਾਡੇ ਅੱਗੇ ਰੱਖੀ ਹੋਇਆ ਇਹ ਬਚਨ।
ਤੋ ਜਦੋਂ ਭਾਈ ਗੁਰਦਾਸ ਸਾਹਿਬ ਇਹ ਮੱਕੇ ਦੇ ਬਰਤਾਂਤ ਦੀ ਗੱਲ ਕਰਦੇ ਨੇ, ਕਿਉਂਕਿ ਇਹ ਤੀਜੀ ਪੌੜੀ ਹੈ ਗੁਰਮੁਖੋ ਮੱਕੇ ਦੇ ਬਰਤਾਂਤ ਦੇ ਨਾਲ ਸੰਬੰਧਿਤ। ਪਿਛਲੀਆਂ ਜਿਹੜੀਆਂ ਦੋ ਪੌੜੀਆਂ ਆਪਾਂ ਵਿਚਾਰੀਆਂ ਵੀ ਬਾਬਾ ਫਿਰ ਮੱਕੇ ਗਿਆ, ਨੀਲ ਬਸਤਰ ਧਾਰੇ ਬਨਵਾਰੀ, ਉਹਦੇ 'ਚ ਸੀ ਵੀ ਬਾਬਾ ਜੀ ਨੇ ਕਿਵੇਂ ਮੱਕੇ ਨੂੰ ਫੇਰਿਆ। ਉਸ ਤੋਂ ਅਗਲਾ ਸੀ ਵੀ ਪੁੱਛਣ ਗੱਲ ਈਮਾਨ ਦੀ, ਕਾਜੀ ਮੁੱਲਾ ਇਕੱਠੇ ਹੋਏ, ਵੀ ਫਿਰ ਕਾਜੀ ਮੁੱਲਾ ਇਕੱਠੇ ਹੋ ਕੇ ਸਤਿਗੁਰਾਂ ਦੇ ਨਾਲ ਚਰਚਾ ਕਰਦੇ ਆ। ਤੇ ਉਸ ਤੋਂ ਜਿਹੜੀ ਅਗਲੀ ਪੌੜੀ ਇਹ ਹੈ, ਧਿਆਨ ਦੇ ਨਾਲ ਬਚਨ ਤੁਸੀਂ ਦੇਖੋ। ਧਰੀ ਨਿਸ਼ਾਨੀ ਕੌਂਸ ਦੀ ਮੱਕੇ ਅੰਦਰ ਪੂਜ ਕਰਾਈ। ਕੌਂਸ ਦਾ ਅਰਥ ਪੈਰਾਂ ਦਾ ਜੁੱਤਾ ਹੁੰਦਾ ਹੈ। ਭਾਵੇਂ ਕਿ ਜਿਹੜੇ ਵੱਖ-ਵੱਖ ਵਿਦਵਾਨ ਨੇ ਉਹ ਗੁਰਮੁਖੋ ਕੌਂਸ ਦੇ ਅਰਥ ਵੱਖੋ ਵੱਖਰੇ ਜੁੱਤਾ ਕਰਦੇ ਆ। ਕੋਈ ਕਹਿੰਦਾ ਵੀ ਲੱਕੜ ਦੀ ਖੜਾਮ ਨੂੰ ਕੌਂਸ ਕਿਹਾ ਜਾਂਦਾ ਹੈ। ਕਈ ਜਿਹੜੇ ਐਸੇ ਨੇ ਮੈਂ ਪੜ੍ਹੇ ਕੱਲ੍ਹ, ਉਹ ਕਹਿੰਦੇ ਵੀ ਕੌਂਸ ਇੱਕ ਵੱਖਰੀ ਤਰ੍ਹਾਂ ਦੀ ਖੜਾਮ ਹੁੰਦੀ ਹੈ ਜਿਹਦੇ ਉੱਪਰ ਖੁੰਟੀ ਨਹੀਂ ਲੱਗੀ ਹੁੰਦੀ। ਇੱਦਾਂ ਵਿੱਚ ਇਹ ਵੀ ਮਿਲਦਾ ਹੈ ਵੀ ਸ਼ੁੱਧ ਜਿਹੜੀ ਚਮੜੇ ਦੀ ਜੁੱਤੀ ਹੁੰਦੀ ਹੈ, ਮੋਟੀ ਚਮੜੇ ਦੀ, ਉਹਨੂੰ ਕੌਂਸ ਕਿਹਾ ਜਾਂਦਾ ਹੈ। ਜੇ ਆਪਾਂ ਸੌਖੇ ਜਿਹੇ ਢੰਗ ਨਾਲ ਸਮਝੀਏ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚੋਂ ਜਾਂ ਭਾਈ ਗੁਰਦਾਸ ਸਾਹਿਬ ਦੀਆਂ ਵਾਰਾਂ ਦੇ ਵਿੱਚੋਂ ਇਹ ਮਿਲਦਾ ਹੈ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਵਕਤ ਤੇ ਹਾਲਾਤਾਂ ਦੇ ਅਨੁਸਾਰ ਲੋੜ ਮੁਤਾਬਕ ਪਹਿਰਾਵਾ ਬਦਲਿਆ ਜਾਂ ਪਹਿਰਾਵਾ ਪਹਿਨਿਆ। ਤੋਂ ਗੁਰਮੁਖੋ ਮੱਕਾ ਜਿਹੜਾ ਹੈ ਰੇਤਲਾ ਟਿੱਬਿਆਂ ਦਾ ਇਲਾਕਾ ਹੈ, ਇਸ ਕਰਕੇ ਉੱਥੇ ਜੁੱਤੀ ਵੀ ਜਿਹੜੀ ਹੈ ਉਹ ਉਸੇ ਤਰ੍ਹਾਂ ਦੀ ਹੋਏਗੀ। ਇਸ ਕਰਕੇ ਕੌਂਸ ਦਾ ਸਿੱਧਾ ਜਿਹਾ ਅਰਥ ਲਾ ਲਓ, ਬਾਬੇ ਦੇ ਪੈਰਾਂ ਦੀ ਜੁੱਤੀ। ਹੁਣ ਧਰੀ ਨਿਸ਼ਾਨੀ ਕੌਂਸ ਦੀ ਮੱਕੇ ਅੰਦਰ ਪੂਜ ਕਰਾਈ। ਕਈ ਨਾ, ਮੈਂ ਹੁਣ ਤਾਂ ਨਹੀਂ ਸੁਣਦੇ, ਅੱਜ ਤੋਂ ਨਾ ਜਦੋਂ ਛੋਟੇ ਹੁੰਦੇ ਸਾਂ 25 ਸਾਲ ਪਹਿਲਾਂ, ਉਦੋਂ ਨਾ ਕਈ ਵਾਰ ਇਦਾਂ ਹੀ ਸੁਣਦੇ ਹੁੰਦੇ ਸੀ ਵੀ ਉਹ ਜਿਹੜਾ ਕਾਬੇ ਦਾ ਮੰਦਰ ਹੈ ਜੀ, ਉਹਦੇ ਅੰਦਰ ਬਾਬੇ ਦੀ ਜੁੱਤੀ ਪਈ ਸੀ, ਉਹ ਪੂਜੀ ਜਾਂਦੀ ਸੀ, ਬਾਅਦ ਵਿੱਚ ਮੁਸਲਮਾਨਾਂ ਨੇ ਪਰੇ ਕਰਤੀ। ਉਹ ਗੱਲਾਂ ਨਾ ਉਦੋਂ ਸੁਣਨ ਨੂੰ ਲੱਗਦੀਆਂ ਵਧੀਆ ਸੀ, ਪਰ ਅਸਲ ਦੇ ਵਿੱਚ ਇੱਥੇ ਸ਼ਬਦ ਕਾਬਾ ਨਹੀਂ ਵਰਤਿਆ, ਮੱਕੇ ਅੰਦਰ ਪੂਜ ਕਰਾਈ। ਮੱਕਾ ਇੱਕ ਸ਼ਹਿਰ ਦਾ ਨਾਮ ਹੈ, ਇਹ ਸਦਾ ਧਿਆਨ ਵਿੱਚ ਰੱਖਣਾ ਹੈ। ਤੋ ਇਹ ਜਿਹੜਾ ਬਿਰਤਾਂਤ ਹੈ, ਇਹ ਕੀ ਹੈ ਵੀ ਜਿਹੜੇ ਕਾਜੀ ਮੁੱਲਾ ਇਕੱਠੇ ਹੋ ਕੇ ਮੱਕੇ ਦੀ ਧਰਤੀ ਉੱਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨਾਲ ਜਦੋਂ ਵਿਚਾਰ ਚਰਚਾ ਕਰਦੇ ਆ, ਤੇ ਸਾਰਿਆਂ ਦੇ ਵਿੱਚੋਂ ਜਿਹੜਾ ਵੱਧ ਸਵਾਲ ਕਰਨ ਵਾਲਾ ਸੀ, ਉਹ ਸੀ ਕਾਜੀ ਰੁਕਨਦੀਨ। ਕਾਜੀ ਰੁਕਨਦੀਨ ਨੇ 360 ਸਵਾਲ ਕੀਤੇ ਬਾਬੇ ਨੂੰ। ਔਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਸਾਰੇ ਮੁੱਲੇ, ਸਾਰੇ ਕਾਜ਼ੀਆਂ ਦਾ ਜਿਹੜਾ ਜਵਾਬ ਸੀ, ਉਹ ਬੜੀ ਤਰਕ ਦਲੀਲ ਦੇ ਨਾਲ ਔਰ ਸੱਚ ਨੂੰ ਆਧਾਰ ਬਣਾ ਕੇ ਦਿੱਤਾ। ਉਹਦੇ ਵਿੱਚੋਂ ਬਹੁ ਗਿਣਤੀ ਸੀ ਜਿਹੜੀ, ਬਹੁ ਗਿਣਤੀ ਦਾ ਅਰਥ ਹੁੰਦਾ 100 ਵਿੱਚੋਂ 70-80 ਬੰਦੇ, ਇੱਦਾਂ ਸਾਰੇ ਨਹੀਂ, ਭਾਵ ਕਿ ਬਹੁਤੇ, ਉਹ ਬਾਬੇ ਨਾਨਕ ਦੇ ਨਾਲ ਸਹਿਮਤ ਹੋਏ ਵੀ ਠੀਕ ਹੈ, ਕਹਿ ਤੇ ਇਹ ਜਿਹੜਾ ਨਾਨਕ ਸ਼ਾਹ ਹੈ, ਫਕੀਰ ਹੈ, ਇਹ ਪੀਰ, ਹਿੰਦੀ ਪੀਰ ਕਹਿ ਤੇ ਸਹੀ ਰਿਹਾ ਹੈ। ਤੋ ਧਿਆਨ ਦਿਓ ਫਿਰ, ਜਦੋਂ ਬਾਬਾ ਮੱਕੇ ਤੋਂ ਤੁਰਨ ਲੱਗਦਾ ਹੈ, ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਮੱਕੇ ਤੋਂ ਫਿਰ ਮਦੀਨੇ ਵੱਲ ਚਾਲੇ ਪਾਉਂਦੇ ਆ, ਹੋਰ ਸ਼ਹਿਰਾਂ ਵੱਲ ਚਾਲੇ ਪਾਉਂਦੇ ਆ, ਫਿਰ ਜਿਹੜਾ ਦੂਰ ਜਿਹੜੇ ਹਜ਼ਾਰਾਂ ਲੋਕ ਸੀ, ਉਹ ਬਾਬੇ ਨੂੰ ਇਦਾਂ ਜਦੋਂ ਪਤਾ ਲੱਗਿਆ ਵੀ ਬਾਬੇ ਨਾਨਕ ਨੇ, ਹਿੰਦੀ ਪੀਰ ਨੇ ਚਲੇ ਜਾਣਾ ਹੈ, ਫਿਰ ਬਾਬੇ ਨੂੰ ਵਿਦਾਇਗੀ ਦੇਣ ਵਾਸਤੇ ਆਏ। ਜਿਹੜਾ ਗੁਰਮੁਖੋ ਕਾਜੀ ਰੁਕਨਦੀਨ ਸੀ, ਉਹ ਰੋ ਪਿਆ। ਜਦੋਂ ਰੋ ਪਿਆ, ਕਹਿੰਦਾ, ਬਾਬਾ, ਤੇਰੇ ਬਿਨਾਂ ਜੀ ਨਹੀਂ ਲੱਗਣਾ, ਤੂੰ ਇੱਥੇ ਰਹਿ ਜਾ। ਤੇਰੇ ਬਿਨਾਂ ਜੀ ਨਹੀਂ ਲੱਗਣਾ, ਤੂੰ ਇੱਥੇ ਹੀ ਰਹਿ ਜਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ, ਰੁਕਨਦੀਨ, ਮੈਂ ਸਰੀਰ ਨਹੀਂ ਹਾਂ। ਬਹੁਤ ਕਮਾਲ ਦੇ ਬਚਨ ਕਹੇ, ਮੈਂ ਸਰੀਰ ਨਹੀਂ ਹਾਂ। ਇਹ ਸਾਨੂੰ ਵੀ ਸਮਝਣਾ ਚਾਹੀਦਾ ਹੈ, ਗੁਰੂ ਨਾਨਕ ਸਾਹਿਬ ਸਰੀਰ ਨਹੀਂ ਹਨ, ਕਿਉਂਕਿ ਸਰੀਰ ਨਾਸ਼ਵੰਤ ਹੈ ਗੁਰਮੁਖ।
ਸਾਡਾ ਘਰ ਹੁੰਦਾ ਹੈ, ਅਸੀਂ ਘਰ ਨਹੀਂ ਹੁੰਦੇ। ਇਹ ਸਾਡੀ ਆਤਮਾ ਦਾ ਘਰ ਹੈ। ਜਿਹੜਾ ਸਾਡਾ ਸਰੀਰ ਹੈ ਨਾ, ਇਹ ਸਾਡੀ ਆਤਮਾ ਦਾ ਘਰ ਹੈ। ਘਰ ਦੇ ਵਿੱਚ ਅਸੀਂ ਰਹਿੰਦੇ ਹਾਂ, ਇਹ ਸਰੀਰ ਵਿੱਚ ਸਾਡੀ ਆਤਮਾ ਰਹਿੰਦੀ ਹੈ। ਇਹ ਸਾਡੀ ਆਤਮਾ ਦੇ ਰਹਿਣ ਦੀ ਥਾਂ ਹੈ ਸਰੀਰ। ਇਹ ਸਮਝ ਗਏ ਸਾਰੇ ਅਸੀਂ। ਤੋ ਬਾਬੇ ਨੇ ਕਿਹਾ, ਰੁਕਣਦੀਨ, ਮੈਂ ਸਰੀਰ ਨਹੀਂ ਹਾਂ। ਬਾਬਾ, ਤੇਰੇ ਤੋਂ ਬਿਨਾਂ ਇਹ ਜ਼ਿੰਦਗੀ ਨਹੀਂ ਚੱਲਣੀ। ਗੁਰੂ ਨਾਨਕ ਸਾਹਿਬ ਨੇ ਕਿਹਾ, ਮੈਂ ਸਦਾ ਤੇਰੇ ਨਾਲ ਹਾਂ। ਰੁਕਨਦੀਨ, ਮੈਂ ਸਦਾ ਤੇਰੇ ਨਾਲ ਹਾਂ। ਬਾਬਾ, ਕੋਈ ਆਪਣੀ ਪਿਆਰ ਦੀ ਨਿਸ਼ਾਨੀ ਦੇ, ਜਿਸ ਨੂੰ ਦੇਖ ਕੇ ਮੈਂ ਤੈਨੂੰ ਯਾਦ ਕਰ ਸਕਾਂ, ਤੇਰਾ ਚੇਤਾ ਆ ਜਾਏ। ਇਤਿਹਾਸਕਾਰ ਕਹਿੰਦੇ ਨੇ, ਮੈਂ ਅੱਜ ਗੁਰਮੁਖੋ ਸਵੇਰੇ ਵੀ ਇੱਕ ਵਾਰ ਮੈਂ ਜ਼ਿਕਰ ਕੀਤਾ ਸੀ ਪਹਿਲਾਂ ਵੀ, ਇੱਕ ਤਾਜਦੀਨ ਨਾਮ ਦਾ ਇੱਕ ਮੁਸਲਮਾਨ ਸੀ, ਉਹ ਬਾਬੇ ਨਾਨਕ ਦੇ ਨਾਲ ਨਾਲ ਚੱਲਦਾ ਹੈ। ਉਸ ਸਮੇਂ ਉਹਨੇ ਇੱਕ ਕਿਤਾਬ ਲਿਖੀ, ਸਿਆਤੋ ਬਾਬਾ ਨਾਨਕ। 47 ਤੋਂ ਪਹਿਲਾਂ ਲਾਹੌਰ ਦੇ ਰਹਿਣ ਵਾਲੇ ਇੱਕ ਸੈਯਦ, ਨਾਮ ਮੈਨੂੰ ਵਿਸਰ ਗਿਆ ਉਹਨਾਂ ਦਾ, ਉਹ ਉੱਥੇ ਪੜ੍ਹਨ ਵਾਸਤੇ ਗਏ। ਉੱਥੇ ਮੱਕੇ ਦੀ ਲਾਇਬ੍ਰੇਰੀ ਵਿੱਚ ਉਹਨਾਂ ਨੂੰ ਖੋਜ ਕਰਦਿਆਂ ਕਰਦਿਆਂ, ਪੜ੍ਹਦਿਆਂ ਪੜ੍ਹਦਿਆਂ ਕਿਤੋਂ ਉਹ ਕਿਤਾਬ ਹੱਥ ਲੱਗ ਗਈ, ਉਹ ਅਰਬੀ ਦੇ ਵਿੱਚ ਸੀ। ਉਹਨਾਂ ਨੇ ਉਹ ਪੜ੍ਹੀ ਸਾਰੀ। ਇੰਨੇ ਇੱਕ ਇੱਕ ਜਿਹੜਾ ਹੈ ਉਹਦੇ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਸਫ਼ਰਾਂ ਦੀ ਗਾਥਾ ਹੈ ਵੀ ਬਾਬਾ ਜੀ ਇੱਥੇ ਜਾ ਰਹੇ ਨੇ, ਹੁਣ ਇੱਥੇ ਜਾ ਰਹੇ ਨੇ, ਹੁਣ ਇੱਦਾਂ ਅੱਜ ਬਾਬੇ ਨੇ ਇਹ ਕੀਤਾ, ਅੱਜ ਬਾਬੇ ਨੂੰ ਉਹ ਮਿਲਿਆ, ਇੱਦਾਂ ਉਹ 'ਚ ਸਫ਼ਰ ਹੈ ਪੂਰਾ। ਤਾਂ ਉਹ ਫਿਰ ਉਹ ਜਿਹੜਾ ਸੈਯਦ ਸੀ, ਉਹ ਲਾਹੌਰ ਆਇਆ, ਉਹ ਸਿੱਖ ਬਣਿਆ, ਉਹਦਾ ਨਾਮ ਹੋਇਆ ਸੈਯਦ ਪ੍ਰਿਥੀਪਾਲ ਸਿੰਘ। ਇਹ ਬਾਅਦ ਵਾਲਾ ਨਾਮ ਸੀ ਉਹਦਾ। ਉਹ ਹੁਣ ਜਿਹੜੀ ਕਿਤਾਬ ਹੈ ਨਾ, ਉਹ ਪੰਜਾਬੀ 'ਚ ਵੀ ਮਿਲ ਜਾਂਦੀ ਹੈ, ਸਿਆਤੋ ਬਾਬਾ ਨਾਨਕ। ਤੇ ਉਹ ਮੈਂ ਅੱਜ ਸਵੇਰੇ ਪੜ੍ਹ ਰਿਹਾ ਸਾਂ ਤੇ ਉਹਦੇ ਵਿੱਚ ਉਹਨਾਂ ਲਿਖਿਆ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਫਿਰ ਉਸ ਜਿਹੜਾ ਹੈ ਨਾ ਕਾਜੀ ਰੁਕਣਦੀਨ ਨੂੰ ਆਪਣੀ ਜੁੱਤੀ ਉਤਾਰ ਕੇ ਦਿੰਦੇ ਨੇ।
ਜੁੱਤੀ ਉਤਾਰ ਕੇ ਬਾਬੇ ਨੇ ਦਿੱਤੀ। ਕਾਜ਼ੀ ਰੁਕਣਦੀਨ ਨੇ ਉਹ ਜੁੱਤੀ ਆਪਣੇ ਮਸਤਕ ਨੂੰ ਲਾਈ ਤੇ ਗੁਰਮੁਖੋ ਆਪਣੇ ਘਰ ਵਿੱਚ ਲੈ ਗਿਆ। ਕਾਜ਼ੀ ਰੁਕਣਦੀਨ ਜਿਸ ਗੁਫਾ ਦੇ ਸਾਹਮਣੇ ਬੈਠ ਕੇ ਬਾਬਾ ਇਦਾਂ ਸੰਦੇਸ਼ ਦਿੰਦਾ ਸੀ ਨਾ ਮੱਕੇ ਦੇ ਵਿੱਚ, ਸ਼ਹਿਰ ਤੋਂ ਬਾਹਰ ਵੱਡੀ ਗੁਫਾ ਬਣੀ ਹੋਈ ਸੀ ਪੱਥਰਾਂ ਦੀ, ਉਹਦੇ ਸਾਹਮਣੇ ਬੈਠ ਕੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਆਪਣਾ ਉਪਦੇਸ਼ ਦਿੰਦੇ ਸਨ। ਫਿਰ ਉੱਥੇ ਕਾਜ਼ੀ ਰੁਕਣਦੀਨ ਟਿਕ ਗਿਆ। ਉੱਥੇ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਦਾ, ਜਪਜੀ ਦੀ ਬਾਣੀ ਦਾ ਪਾਠ, ਬਾਬੇ ਦੀ ਬਾਣੀ ਨੂੰ ਪੜ੍ਹਦਾ, ਜੋ ਉਸ ਸਮੇਂ ਉਚਾਰਨ ਕੀਤੀ ਸੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਦੇ ਕੇ ਆਏ, ਤੇ ਨਾਲ ਰੋਜ਼ਾਨਾ ਉੱਠ ਕੇ ਸਵੇਰੇ ਬਾਬੇ ਦੀ ਉਸ ਕੌਂਸ ਨੂੰ ਆਪਣੇ ਮਸਤਕ ਨਾਲ ਲਾਉਂਦਾ ਤੇ ਫਿਰ ਆਪਣੇ ਕੰਮ ਆਰੰਭ ਕਰਦਾ। ਕੁਝ ਮਹੀਨਿਆਂ ਤੋਂ ਬਾਅਦ ਗੁਰੂ ਨਾਨਕ ਸਾਹਿਬ ਪਾਤਸ਼ਾਹ ਤੇ ਪਿੱਛੇ ਆ ਗਏ। ਥੋੜ੍ਹਾ ਜਿਹਾ ਸਮਝੋ ਜੀ, ਇਹ ਵੀ ਜ਼ਰੂਰੀ ਹੈ ਇਤਿਹਾਸ ਦਾ ਨੁਕਤਾ। ਗੁਰਮੁਖੋ, ਗੁਰੂ ਨਾਨਕ ਸਾਹਿਬ ਪਾਤਸ਼ਾਹ ਤੇ ਵਾਪਸ ਆ ਗਏ। ਜਿਹੜੇ ਹਜ਼ਾਰਾਂ ਲੋਕ ਸਨ ਉੱਥੇ, ਉਹ ਕਾਜ਼ੀ ਰੁਕਣਦੀਨ ਦੀ ਉਸ ਜਿਹੜੀ ਉਹ ਜਿੱਥੇ ਉਹ ਬੈਠਦਾ ਹੈ ਗੁਫਾ ਦੇ ਸਾਹਮਣੇ, ਉੱਥੇ ਹਜ਼ਾਰਾਂ ਲੋਕ ਰੋਜ਼ਾਨਾ ਜੁੜਦੇ ਆ ਕੇ ਬਾਬੇ ਦੇ ਬਚਨਾਂ ਨੂੰ ਪੜ੍ਹਿਆ ਜਾਂਦਾ, ਬਾਬੇ ਦੀ ਬਾਣੀ ਨੂੰ ਪੜ੍ਹਿਆ ਜਾਂਦਾ। ਹੌਲੀ ਹੌਲੀ ਇਹ ਖਬਰ ਫੈਲ ਗਈ ਵੀ ਜਿਹੜੇ ਹਿੰਦੀ ਪੀਰ ਨਾਨਕ ਸ਼ਾਹ ਇੱਥੇ ਆਇਆ ਸੀ ਨਾ, ਉਹਨੂੰ ਜਿਹੜੇ ਮੰਨਣ ਵਾਲੇ ਨੇ ਉਹ ਇਸਲਾਮ ਤੋਂ ਬਾਗੀ ਹੋ ਰਹੇ ਨੇ, ਉਹ ਕਾਫਰ ਬਣ ਰਹੇ ਨੇ। ਕਾਜ਼ੀ ਰੁਕਣਦੀਨ ਸੀ ਜਿਹੜਾ, ਉਹਦੇ ਕਬੀਲੇ ਦਾ ਨਾਮ ਸੀ ਖਾਵੇਸ ਕਬੀਲਾ। ਉਸ ਖਾਵੇਸ ਕਬੀਲੇ ਦੇ ਬਹੁਤੇ ਲੋਕ ਬਾਬੇ ਦੇ ਸਿੱਖ ਬਣ ਗਏ ਸਨ। ਫਿਰ ਕਾਜ਼ੀ ਰੁਕਣਦੀਨ ਤੇ ਉਹਦੇ ਪੂਰੇ ਦੇ ਪੂਰੇ ਖਾਵੇਸ ਕਬੀਲੇ ਨੂੰ ਮੱਕੇ ਦੀ ਗੁਰਮੁਖੋ ਵੱਡੀ ਮਸਜਿਦ ਦੇ ਵਿੱਚ ਬੁਲਾਇਆ ਜਾਂਦਾ ਹੈ। ਉਹਨਾਂ ਤੇ ਕੇਸ ਚਲਾਇਆ ਗਿਆ। ਉਹਦੇ ਵਿੱਚ ਕਾਜ਼ੀ ਰੁਕਣਦੀਨ ਸੀ ਜਿਹੜਾ, ਉਹਨੂੰ ਮੌਤ ਦੀ ਸਜ਼ਾ ਸੁਣਾਈ ਗਈ। ਇਹ ਪਹਿਲਾ ਸ਼ਹੀਦ ਹੈ ਜੀ ਸਿੱਖ ਧਰਮ ਦਾ। ਉੱਥੇ ਪੰਜ ਸੱਤ ਜਣੇ ਜਿਹੜੇ ਉਹ ਰੂਲ ਦਿੱਤੇ ਗਏ। ਇੱਕ ਸਭ ਤੋਂ ਪਹਿਲਾਂ ਇਹ ਸੀ, ਇਹ ਜੋ ਨਾਨਕ ਫਕੀਰ ਹੈ, ਇਹ ਕਾਫਰ ਹੈ, ਇਸਲਾਮ ਦਾ ਗੁਨਾਹਗਾਰ ਹੈ, ਤੇ ਜਿਹੜੇ ਇਹਦੇ ਬੈਤ ਨੂੰ, ਬੈਤ ਦਾ ਅਰਥ ਹੁੰਦਾ ਹੈ ਬਚਨ, ਜਿਹੜੇ ਇਹਦੇ ਬੈਤ ਨੂੰ ਸੁਣਦੇ ਨੇ ਉਹ ਵੀ ਕਾਫਰ ਨੇ। ਇਹ ਉੱਥੇ ਮੱਕੇ ਦੀ ਵੱਡੀ ਮਸਜਿਦ ਦੇ ਵਿੱਚ ਇਹ ਫਤਵਾ ਸੁਣਾਇਆ ਗਿਆ, ਨਾਨਕ ਕਾਫਰ ਹੈ, ਉਹਦਾ ਬੈਤ ਸੁਣਨ ਵਾਲੇ ਵੀ ਕਾਫਰ ਨੇ। ਕਾਜ਼ੀ ਰੁਕਨਦੀਨ ਦੇ ਉੱਤੇ ਇਹ ਫੈਸਲਾ ਸੁਣਾਇਆ ਗਿਆ ਕਿ ਇਹਨੂੰ ਸਭ ਤੋਂ ਪਹਿਲਾਂ ਊਠ ਦੇ ਉੱਪਰ ਬਿਠਾ ਕੇ ਇਹਨੂੰ ਪੂਰੇ ਮੱਕੇ ਸ਼ਹਿਰ ਦੇ ਵਿੱਚ ਮੂੰਹ ਕਾਲਾ ਕਰਕੇ ਘੁਮਾਇਆ ਜਾਏ। ਊਠ ਦੇ ਉੱਤੇ ਬਿਠਾ ਕੇ ਜ਼ਿਕਰ ਆਉਂਦਾ ਹੈ, ਕਾਲਾ ਮੂੰਹ ਕਰਕੇ ਊਠ ਦੇ ਉੱਤੇ ਬਿਠਾ ਕੇ ਇਦਾਂ ਘੁਮਾਇਆ ਜਾਏ। ਉਸ ਤੋਂ ਬਾਅਦ ਇਹਨੂੰ ਸੰਗਸਾਰ ਕੀਤਾ ਜਾਏ। ਸੰਗਸਾਰ ਦਾ ਅਰਥ ਹੁੰਦਾ ਹੈ ਧਰਤੀ ਵਿੱਚ ਅੱਧਾ ਸਰੀਰ ਗੱਡ ਕੇ ਪੱਥਰ ਮਾਰ-ਮਾਰ ਕੇ ਮਾਰ ਦਿੱਤਾ ਜਾਏ, ਉਹਨੂੰ ਸੰਗਸਾਰ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਹੁਣ ਤੁਹਾਨੂੰ ਲੱਗੇਗਾ, ਇਹ ਲੱਗੇਗਾ ਤੁਹਾਨੂੰ ਵੀ ਗਿਆਨੀ ਜੀ ਇਹਦੇ ਅਰਥ ਨਹੀਂ ਕਰਦੇ ਪਏ, ਗੱਲ ਹੋਰ ਪਾਸੇ ਲੈ ਗਏ। ਪਰ ਥੋੜਾ ਇਹ ਨੁਕਤੇ ਨੂੰ ਸਮਝੋ, ਕਿਉਂਕਿ ਇਹ ਉਹਦੇ ਪਿਆਰ ਦੀ ਨਿਸ਼ਾਨੀ, ਉਹ ਕਿੰਨਾ ਪਿਆਰ ਕਰਦਾ ਹੈ। ਉਸ ਤੋਂ ਬਾਅਦ ਇਹ ਕਿਹਾ ਗਿਆ ਉਹਦੀ ਜ਼ਮੀਨ ਜਾਇਦਾਦ ਜ਼ਬਤ ਕੀਤੀ ਜਾਏ ਤੇ ਜਿਹੜਾ ਕਾਜ਼ੀ ਰੁਕਨਦੀਨ ਦਾ ਖਵੇਸ ਕਬੀਲਾ ਹੈ ਉਹਨੂੰ ਦੇਸ਼ ਵਿੱਚੋਂ ਬਾਹਰ ਕੱਢ ਦਿੱਤਾ ਜਾਏ। ਔਰ ਇਹ ਸਭ ਕੁਝ ਹੋਇਆ ਗੁਰਮੁਖ, ਉਹਦੇ ਖਾਵੀਸ ਕਬੀਲੇ ਨੂੰ ਕੱਢ ਦਿੱਤਾ ਗਿਆ। ਫਿਰ ਉਹ ਤਿਰਾਹ ਦਾ ਇਲਾਕਾ ਹੈ ਅਫਗਾਨਿਸਤਾਨ ਦੇ ਵਿੱਚ, ਉੱਥੇ ਉਹਦਾ ਖਾਵੇਸ ਕਬੀਲਾ ਇਤਿਹਾਸਕਾਰ ਦੱਸਦੇ ਵੀ ਅੱਜ ਵੀ ਰਹਿੰਦਾ ਹੈ। ਉਹ ਅੱਜ ਵੀ ਗੁਰੂ ਨਾਨਕ ਸਾਹਿਬ ਜੀ ਦੀ ਪੂਜਾ ਕਰਦੇ ਆ। ਕਾਜ਼ੀ ਰੁਕਨਦੀਨ ਨੂੰ 22 ਦਿਨ ਮੂੰਹ ਕਾਲਾ ਕਰਕੇ ਇਦਾਂ ਊਠ ਤੇ ਬਿਠਾ ਕੇ ਘੁਮਾਇਆ ਜਾਂਦਾ ਹੈ, ਲਾਹਣਤਾਂ ਪਾਈਆਂ ਜਾਂਦੀਆਂ ਨੇ, ਉਹਦਾ ਘਰ-ਬਾਰ ਉਜਾੜ ਦਿੱਤਾ ਜਾਂਦਾ ਹੈ, ਉਹਦੀ ਜਾਇਦਾਦ ਜਿਹੜੀ ਹੈ ਉਹ ਉੱਥੋਂ ਦੀ ਜਿਹੜੀ ਹਕੂਮਤ ਹੈ ਉਹ ਆਪਣੇ ਅੰਡਰ ਕਰ ਲੈਂਦੀ ਹੈ। ਔਰ 22 ਦਿਨਾਂ ਤੋਂ ਬਾਅਦ ਫਿਰ ਇਦਾਂ ਲੱਕ ਤੱਕ ਧਰਤੀ 'ਚ ਗੱਡ ਕੇ, ਕਈ ਕਹਿੰਦੇ ਨੇ ਵੀ ਇੱਥੋਂ ਤੱਕ ਗੱਡ ਕੇ, ਨਹੀਂ, ਮੈਂ ਅੱਜ ਪੜ੍ਹਿਆ ਵੀ ਲੱਕ ਤੱਕ ਗੱਡ ਕੇ, ਅੱਧਾ ਗੱਡ ਕੇ ਸਰੀਰ ਧਰਤੀ 'ਚ ਗੱਡਿਆ ਗਿਆ। ਔਰ ਫਿਰ ਆਸੇ-ਪਾਸੇ ਲੋਕ ਹਜ਼ਾਰਾਂ ਖੜੇ, ਪੱਥਰ ਲੈ ਕੇ ਹੱਥਾਂ 'ਚ ਖੜੇ ਸਨ। ਤੇ ਜਿਹੜਾ ਵੱਡਾ ਕਾਜ਼ੀ ਸੀ ਮੱਕੇ ਦੀ ਮਸਜਿਦ ਦਾ, ਉਹ ਆਉਂਦਾ ਹੈ, ਉਹ ਸਾਹਮਣੇ ਕਹਿੰਦਾ, ਤੇਰੀ ਆਖਰੀ ਇੱਛਾ ਕੀ? ਤੇਰੇ ਆਖਰੀ ਬਚਨ ਬੋਲ ਜੇ ਬੋਲਣੇ ਨੇ, ਤੇਰੀ ਆਖਰੀ ਤਕਰੀਰ ਕੀ? ਤੇ ਫਿਰ ਜਿਹੜਾ ਕਾਜ਼ੀ ਰੁਕਨਦੀਨ ਸੀ, ਉਹਨੇ ਹਜ਼ਾਰਾਂ ਲੋਕਾਂ ਸਾਹਮਣੇ, ਪਤਾ ਹੈ ਉਹਨੂੰ ਵੀ ਮੌਤ ਆ ਜਾਣੀ ਹੈ, ਪਰ ਉਹ ਇਦਾਂ ਬੋਲਦਾ ਹੈ ਕਿ ਮੇਰਾ ਮੁਰਸ਼ਦ ਨਾਨਕ ਹੈ, ਉਹਦੀ ਕਿਤਾਬ ਸਭ ਤੋਂ ਵੱਡੀ ਕਿਤਾਬ ਹੈ, ਜੇ ਦੁਨੀਆ ਦੇ ਲੋਕੋ ਤੁਸੀਂ ਨਜਾਤ ਚਾਹੁੰਦੇ ਹੋ ਤੇ ਨਾਨਕ ਦੀ ਸ਼ਰਨ ਵਿੱਚ ਆਓ। ਨਾਨਕ ਦੀ ਸ਼ਰਨ ਤੋਂ ਬਿਨਾਂ ਤੁਹਾਨੂੰ ਰੱਬ ਦੇ ਦਰਬਾਰ ਵਿੱਚ ਨਜਾਤ, ਖੁਦਾ ਦੀ ਦਰਗਾਹ ਵਿੱਚ, ਜੰਨਤ ਵਿੱਚ ਨਿਜਾਤ ਨਹੀਂ ਮਿਲਣੀ। ਇੰਨਾ ਉਹ ਬਚਨ ਕਰਦਾ ਹੈ ਤੇ ਗੁਰਮੁਖੋ ਉਹਦੀ ਧੌਣ ਹੈ ਜਿਹੜੀ ਇੱਦਾਂ, ਉਹ ਇੱਦਾਂ ਲਟਕ ਜਾਂਦੀ ਹੈ ਔਰ ਉਹ ਸਵਾਸ ਤਿਆਗ ਦਿੰਦਾ ਹੈ। ਫਿਰ ਹਜ਼ਾਰਾਂ ਲੋਕ ਉਹਦੇ ਪੱਥਰ ਮਾਰਦੇ ਹੈ ਔਰ ਪੱਥਰ ਮਾਰ ਮਾਰ ਕੇ ਉਹਦੇ ਸਰੀਰ ਨੂੰ ਲਹੂ ਲੁਹਾਨ ਕਰਕੇ ਫਿਰ ਉਹ ਖਤਮ ਕਰ ਦਿੱਤਾ ਜਾਂਦਾ ਹੈ। ਕਾਜ਼ੀ ਰੁਕਣਦੀਨ ਸਿੱਖ ਧਰਮ ਦਾ ਪਹਿਲਾ ਸ਼ਹੀਦ ਹੈ। ਹੁਣ ਇੰਨਾ ਉਹ ਪਿਆਰ ਕਰਦਾ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਅਖੀਰਲੇ ਸਮੇਂ ਜਦੋਂ ਬਾਬਾ ਚੱਲਿਆ, ਫਿਰ ਉਹਨੂੰ ਫਿਰ ਆਪਣੇ ਪੈਰਾਂ ਦੀ ਖੜਾਵ ਸੀ ਜਿਹੜੀ, ਉਹ ਪਿਆਰ ਦੀ ਨਿਸ਼ਾਨੀ ਵਜੋਂ ਦੇ ਕੇ ਆਇਆ। ਜਿਹੜੀ ਇਹ ਖੜਾਵ ਸੀ, ਜਦੋਂ ਉਸ ਨੂੰ ਮਾਰ ਦਿੱਤਾ ਗਿਆ, ਫਿਰ ਉੱਚ ਸ਼ਰੀਫ ਬਹਾਵਲਪੁਰ ਪਾਕਿਸਤਾਨ ਦੇ ਵਿੱਚ ਨਾ 70-72 ਕਿਲੋਮੀਟਰ ਦੂਰ ਬਹਾਵਲਪੁਰ ਜ਼ਿਲ੍ਹੇ ਤੋਂ ਇੱਕ ਨਗਰ ਪੈਂਦਾ ਉੱਚ ਸ਼ਰੀਫ, ਜਿੱਥੋਂ ਦੇ ਉੱਚ ਦੇ ਪੀਰ ਨੇ। ਉਹ ਜਿਹੜੇ ਬਹਾਵਲਪੁਰ ਸੀ, ਉਹ ਪੁਰਾਣੇ ਸਮੇਂ ਤੋਂ ਮੁਸਲਮਾਨਾਂ ਦਾ ਬਹੁਤ ਵੱਡਾ ਕੇਂਦਰ ਹੈ। ਉੱਥੋਂ ਦੇ ਪੀਰ ਸਨ ਜਿਹੜੇ ਉਹ ਮੱਕੇ ਹੱਜ ਕਰਨ ਜਾਂਦੇ ਹੁੰਦੇ ਸੀ। ਉਹਨਾਂ ਵਿੱਚੋਂ ਵੀ ਕਈਆਂ ਨੇ ਬਾਬੇ ਦੇ ਬਚਨ ਸੁਣੇ ਸਨ। ਫਿਰ ਜਿਹੜੀ ਉਹ ਬਾਬੇ ਦੇ ਪੈਰਾਂ ਦੀ ਉਹ ਜੁੱਤੀ ਸੀ, ਜਦੋਂ ਕਾਜ਼ੀ ਰੁਕਣਦੀਨ ਨੂੰ ਮਾਰ ਦਿੱਤਾ ਗਿਆ, ਬਾਬੇ ਤੇ ਫਿਰ ਪੈਰਾਂ ਦੀ ਜੁੱਤੀ ਉਹ ਉੱਚ ਦੇ ਜਿਹੜੇ ਪੀਰ ਸ਼ਰੀਫ, ਉੱਚ ਸ਼ਰੀਫ ਦੇ ਪੀਰ ਸਨ, ਉਹ ਬਹਾਵਲਪੁਰ ਆਪਣੇ ਇੱਥੇ ਲੈ ਆਏ ਗੁਰਮੁਖੋ। ਤੇ ਭਾਈ ਵੀਰ ਸਿੰਘ ਤਾਂ ਵੀ ਲਿਖਦੇ ਆ ਵੀ ਬਹਾਵਲਪੁਰ ਉੱਚ ਸ਼ਰੀਫ ਦੇ ਪੀਰਾਂ ਦੇ ਕੋਲ ਅੱਜ ਵੀ ਉਹ ਬਾਬੇ ਦੀ ਜਿਹੜੀ ਜੁੱਤੀ ਹੈ, ਉਹ ਅੱਜ ਵੀ ਮੌਜੂਦ ਹੈ। ਤੋ ਧਰੀ ਨਿਸ਼ਾਨੀ ਕੌਂਸ ਦੀ, ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਪਿਆਰ ਦੇ ਵਿੱਚ ਆਪਣੇ ਪੈਰਾਂ ਦੀ ਜੁੱਤੀ ਸੀ ਜਿਹੜੀ, ਉੱਥੋਂ ਦੇ ਪਿਆਰ ਕਰਨ ਵਾਲਿਆਂ ਨੂੰ ਦਿੱਤੀ। ਮੱਕੇ ਅੰਦਰ ਪੂਜ ਕਰਾਈ। ਤੇ ਜਿਹੜੇ ਮੱਕੇ ਦੇ ਵਿੱਚ ਬਾਬੇ ਨਾਨਕ ਦੇ ਸੇਵਕ ਬਣੇ, ਉਹਨਾਂ ਨੇ ਫਿਰ ਉਸ ਜੁੱਤੀ ਨੂੰ ਬਾਬੇ ਨਾਨਕ ਦੇ ਪਿਆਰ ਦੀ ਨਿਸ਼ਾਨੀ ਸਮਝ ਕੇ ਪੂਜਣਾ ਹੀ ਸ਼ੁਰੂ ਕਰ ਦਿੱਤਾ। ਜਿੱਥੈ ਜਾਏ ਜਗਤ ਵਿੱਚ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜਿੱਥੇ ਵੀ ਜਾਂਦੇ ਹਨ, ਭਾਵ ਕਿ ਉਸ ਇਲਾਕੇ ਦੇ ਵਿੱਚ ਜਿੱਥੇ ਵੀ ਦੂਰ ਦੂਰ ਤੱਕ ਮੁਸਲਮਾਨਾਂ ਦੇ ਦੇਸ਼ ਜਾਂਦੇ ਹਨ, ਬਾਬੇ ਬਾਝ ਨਾ ਖਾਲੀ ਜਾਈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜਿੱਥੇ ਵੀ ਜਾਂਦੇ ਨੇ, ਖਾਲੀ ਦਾ ਅਰਥ ਹੈ ਕੋਈ ਵੀ ਐਸੀ ਜਗ੍ਹਾ ਨਹੀਂ ਸੀ ਜਿੱਥੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨਾ ਗਏ ਹੋਣ। ਬਾਬਾ ਗੁਰਮੁਖੋ ਇੱਕ ਇੱਕ ਨਗਰ ਗਿਆ, ਇੱਕ ਇੱਕ ਸ਼ਹਿਰ ਗਿਆ, ਕੋਈ ਐਸਾ ਇਲਾਕਾ ਨਹੀਂ ਸੀ ਜਿੱਥੇ ਬਾਬਾ ਨਾ ਗਿਆ ਹੋਵੇ। ਘਰ ਘਰ ਬਾਬਾ ਪੂਜੀਐ।
ਤੇ ਭਾਈ ਗੁਰਦਾਸ ਸਾਹਿਬ ਕਹਿੰਦੇ, ਇੱਕ ਸਮਾਂ ਐਸਾ ਵੀ ਆਇਆ, ਮੱਕੇ ਦੀ ਧਰਤੀ ਦੇ ਉੱਤੇ ਘਰ ਘਰ ਦੇ ਵਿੱਚ ਬਾਬੇ ਨਾਨਕ ਦੀ ਸ਼ੋਭਾ ਹੁੰਦੀ ਹੈ, ਬਾਬੇ ਨਾਨਕ ਦੇ ਗੁਣ ਘਰ ਘਰ ਗਾਏ ਜਾਂਦੇ ਹਨ। ਹਿੰਦੂ ਮੁਸਲਮਾਨ ਗਵਾਈ, ਗਵਾਈ ਦਾ ਕੀ ਅਰਥ ਹੈ? ਗਵਾ ਕੇ, ਇਹ ਭੁੱਲ ਕੇ ਲੋਕ ਵੀ ਮੈਂ ਹਿੰਦੂ ਹਾਂ ਜਾਂ ਮੈਂ ਮੁਸਲਮਾਨ ਹਾਂ, ਇਸ ਗੱਲ ਨੂੰ ਭੁੱਲ ਕੇ ਦੁਨੀਆ ਦੇ ਲੋਕ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਪੂਜਾ ਕਰਦੇ ਹਨ। ਅਰਥ ਕੀ ਬਣਿਆ ਕਿ ਬਾਬੇ ਦੇ ਜਿਹੜੇ ਬਚਨ ਨੇ, ਉਹ ਭਾਵੇਂ ਹਿੰਦੂ ਹੈ, ਮੁਸਲਮਾਨ ਹੈ, ਜਿਹੜਾ ਵੀ ਗੁਰਮੁਖੋ ਬਾਬੇ ਦੇ ਬਚਨ ਸੁਣਦਾ ਸੀ, ਉਹ ਬਾਬੇ ਨਾਨਕ ਦਾ ਬਣ ਜਾਂਦਾ ਸੀ। ਘਰ ਘਰ ਬਾਬਾ ਪੂਜੀਐ, ਹਿੰਦੂ ਮੁਸਲਮਾਨ ਗਵਾਈ। ਹਿੰਦੂ ਮੁਸਲਮਾਨ ਭੁੱਲ ਕੇ ਬਾਬੇ ਦੀ ਪੂਜਾ ਕਰਦੇ ਨੇ। ਛਪੈ ਨਾਹਿ ਛਪਾਇਆ, ਚੜ੍ਹਿਆ ਸੂਰਜ ਜਗ ਰੁਸ਼ਨਾਈ। ਕਹਿਣ ਲੱਗੇ ਜਿਵੇਂ ਸੂਰਜ ਚੜ੍ਹ ਜਾਂਦਾ ਨਾ ਇਦਾਂ, ਤੇ ਜੇ ਕੋਈ ਬੰਦਾ ਯਤਨ ਕਰੇ ਵੀ ਸੂਰਜ ਦੇ ਉੱਤੇ ਪਰਦਾ ਪਾ ਕੇ ਸੂਰਜ ਨੂੰ ਲੁਕਾ ਲਵਾਂਗੇ, ਤੇ ਚੇਤਾ ਰੱਖੋ ਸੂਰਜ ਨੂੰ ਲੁਕਾਇਆ ਨਹੀਂ ਜਾ ਸਕਦਾ। ਇਸੇ ਤਰ੍ਹਾਂ ਭਾਈ ਗੁਰਦਾਸ ਸਾਹਿਬ ਕਹਿੰਦੇ, ਜੇ ਕੋਈ ਬੰਦਾ ਇਹ ਸੋਚਦਾ ਮੈਂ ਬਾਬੇ ਨਾਨਕ ਦੇ ਗਿਆਨ ਨੂੰ ਪਰੇ ਕਰ ਦਿਆਂਗਾ, ਬਾਬੇ ਨਾਨਕ ਦੇ ਬਚਨਾਂ ਨੂੰ ਛੁਪਾ ਦਿਆਂਗਾ, ਲੁਕਾ ਦਿਆਂਗਾ, ਤੇ ਬਿਲਕੁਲ ਨਹੀਂ। ਬਾਬਾ ਨਾਨਕ ਤੇ ਉਸ ਸੂਰਜ ਦੇ ਵਾਂਗ ਹੈ ਜਿਹਨੂੰ ਛੁਪਾਇਆ ਲੁਕਾਇਆ ਨਹੀਂ ਜਾ ਸਕੀਦਾ। ਬੁੱਕਿਆ ਸਿੰਘ ਉਜਾੜ ਵਿੱਚ, ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿਣ ਲੱਗੇ ਇੰਜ ਗਰਜੇ ਜਿਵੇਂ ਉਜਾੜੇ ਜੰਗਲ ਦੇ ਵਿੱਚ ਸ਼ੇਰ ਗਰਜਦਾ ਹੈ, ਇੰਜ ਗਰਜੇ ਗੁਰਮੁਖ। ਸਭ ਮਿਰਗਾਵਲ ਭੰਨੀ ਜਾਈ। ਮਿਰਗਾਵਲ ਦਾ ਕੀ ਅਰਥ ਹੁੰਦਾ? ਮਿਰਗਾਂ ਦੀ ਡਾਰ। ਜਿਵੇਂ ਗੁਰਮੁਖੋ ਜਿਹੜੇ ਮਿਰਗ ਨੇ ਨਾ, ਇਹਦਾ ਅਰਥ ਕੀ ਬਣੇਗਾ? ਜਿਵੇਂ ਮਿਰਗ ਨੇ ਇੰਜ ਛਾਲਾਂ ਮਾਰਦੇ ਆ ਜੰਗਲ ਦੇ ਵਿੱਚ, ਆਪਣੀਆਂ ਮਣਾਈਆਂ ਕਰਦੇ ਆ, ਇੱਧਰ ਭੱਜਦੇ ਉੱਧਰ ਭੱਜਦੇ, ਵੀ ਸਾਡਾ ਹੀ ਆ ਸਾਰਾ ਜੰਗਲ। ਪਰ ਜਦੋਂ ਇੱਕ ਵਾਰ ਸ਼ੇਰ ਦੀ ਗਰਜਨਾ ਪੈਂਦੀ ਹੈ ਨਾ, ਤੇ ਸ਼ੇਰ ਦੀ ਗਰਜਨਾ ਦੀ ਆਵਾਜ਼ ਸੁਣਦਿਆਂ ਹੀ ਫਿਰ ਜਿਹੜੇ ਮਨ ਮਰਜ਼ੀਆਂ ਕਰਨ ਵਾਲੇ ਹਿਰਨ ਨੇ, ਉਹਨਾਂ ਨੂੰ ਭੱਜਣ ਨੂੰ, ਲੁਕਣ ਨੂੰ ਥਾਂ ਨਹੀਂ ਮਿਲਦੀ। ਇਸੇ ਤਰ੍ਹਾਂ ਇਸ ਧਰਮ ਦੀ ਦੁਨੀਆ ਦੇ ਵਿੱਚ ਜਿਹੜੇ ਲੋਕ ਆਪਣੇ ਆਪ ਨੂੰ ਧਰਮੀ ਮੰਨ ਕੇ ਬੈਠੇ ਸੀ, ਪਰ ਧਰਮ ਦੇ ਨਾਮ ਦੇ ਹੇਠ ਝੂਠ, ਪਖੰਡ ਤੇ ਲੋਕਾਂ 'ਚ ਨਫ਼ਰਤ ਪੈਦਾ ਕਰ ਰਹੇ ਸੀ, ਚੇਤਾ ਰੱਖੋ ਜਦੋਂ ਬਾਬਾ ਗਰਜਿਆ, ਬਾਬਾ ਗਰਜੇ ਦਾ ਕੀ ਅਰਥ ਹੈ? ਬਾਬੇ ਨੇ ਬਾਣੀ ਦਾ ਸੱਚ ਸੁਣਾਇਆ, ਫਿਰ ਉਹਨਾਂ ਪਖੰਡੀਆਂ ਝੂਠਿਆਂ ਲੋਕਾਂ ਨੂੰ ਭੱਜਣ ਦੇ ਲਈ, ਲੁਕਣ ਦੇ ਲਈ ਥਾਂ ਨਹੀਂ ਮਿਲੀ। ਬੁੱਕਿਆ ਸਿੰਘ ਉਜਾੜ ਵਿੱਚ, ਸਭ ਮਿਰਗਾਵਲ ਭੰਨੀ ਜਾਈ, ਚੜਿਆ ਚੰਦ ਨਾ ਲੁਕਾਈ, ਕੱਢ ਕੁਨਾਲੀ। ਕੁਨਾਲੀ ਹੁੰਦਾ ਪ੍ਰਾਂਤ, ਜੋਤ ਛਪਾਈ। ਕਹਿਣ ਲੱਗੇ ਰਾਤ ਨੂੰ ਚੰਦਰਮਾ ਨਿਕਲਦਾ ਇਦਾਂ, ਤੇ ਜੇ ਕੋਈ ਔਰਤ, ਜੇ ਕੋਈ ਬੀਬੀ ਇਹ ਕਹਿ ਦੇਵੇ ਮੈਂ ਘਰ ਦੀ ਪਰਾਤ ਦੇ ਨਾਲ ਚੰਦ ਲੁਕੋ ਦਿਆਂਗੀ, ਤੇ ਪਰਾਤ ਦੇ ਨਾਲ ਚੰਦ ਨਹੀਂ ਲੁਕੋਇਆ ਜਾਂਦਾ। ਇਸੇ ਤਰ੍ਹਾਂ ਭਾਈ ਬਾਬੇ ਨਾਨਕ ਦਾ ਸੱਚ ਚੰਦਰਮਾ ਵਾਂਗ ਠੰਡ ਦੇਣ ਵਾਲਾ ਹੈ। ਝੂਠ ਵਾਲੇ ਝੂਠੇ ਬੰਦੇ ਇਸ ਬਾਬੇ ਦੇ ਨਾਨਕ ਦੇ ਸੱਚ ਨੂੰ ਛੁਪਾ ਨਹੀਂ ਸਕਦੇ। ਉਗ ਵਣੋ ਤੇ ਆਥ ਵਣੋ। ਉਗ ਵਣੋ ਦਾ ਅਰਥ ਹੈ ਚੜ੍ਹਦਾ ਪਾਸਾ, ਉੱਗਣ ਵਾਲਾ ਪਾਸਾ। ਆਥ ਵਣੋ ਦਾ ਅਰਥ ਹੈ ਆਥਣ ਵਾਲਾ ਪਾਸਾ, ਛਿਪਦੇ ਵਾਲਾ ਪਾਸਾ। ਚੜ੍ਹਦੇ ਤੋਂ ਲੈ ਕੇ ਲਹਿੰਦੇ ਤੱਕ ਨੌ ਖੰਡ ਪ੍ਰਿਥਮੀ ਸਭਾ ਝੁਕਾਈ। ਨੌ ਖੰਡ ਪ੍ਰਿਥਮੀ ਦਾ ਅਰਥ ਹੈ ਸਾਰੀ ਧਰਤੀ, ਚੜ੍ਹਦੇ ਤੋਂ ਲੈ ਕੇ ਛਿਪਦੇ ਤੱਕ ਸਾਰੀ ਦੀ ਸਾਰੀ ਧਰਤੀ ਸਭਾ ਝੁਕਾਈ। ਬਾਬੇ ਨਾਨਕ ਨੇ ਆਪਣੇ ਸੱਚ ਦੇ ਨਾਲ ਸਾਰਿਆਂ ਨੂੰ ਝੁਕਾ ਲਿਆ। ਜਗ ਅੰਦਰ ਕੁਦਰਤ ਵਰਤਾਈ। ਪੂਰੇ ਜਗਤ ਦੇ ਅੰਦਰ, ਕੁਦਰਤ ਦਾ ਅਰਥ ਹੈ ਸ਼ਕਤੀ, ਬਾਬੇ ਨਾਨਕ ਦੀ ਸ਼ਕਤੀ ਸਾਰੇ ਸੰਸਾਰ ਵਿੱਚ ਵਰਤ ਗਈ। ਕੋਈ ਵੀ ਐਸਾ ਥਾਂ ਨਹੀਂ ਸੀ ਜਿੱਥੇ ਬਾਬੇ ਨੇ ਪਿਆਰ ਦੇ ਨਾਲ, ਪ੍ਰੇਮ ਦੇ ਨਾਲ, ਦਲੀਲ ਦੇ ਨਾਲ ਤੇ ਸੱਚ ਦੇ ਨਾਲ ਦੁਨੀਆ ਨੂੰ ਝੁਕਾਇਆ ਨਾ ਹੋਵੇ। ਸਾਰੀ ਦੁਨੀਆ ਹੀ ਬਾਬੇ ਅੱਗੇ ਝੁਕੀ। ਘਰ ਘਰ ਬਾਬਾ ਗਾਵੀਐ। ਲੋਕ, ਮੈਂ ਹਿੰਦੂ ਹਾਂ ਕਿ ਮੈਂ ਮੁਸਲਮਾਨ ਹਾਂ, ਮੈਂ ਕਿਸੇ ਵੀ ਧਰਮ ਦਾ, ਬਾਬੇ ਨੂੰ ਸਾਰੇ ਗਾਉਂਦੇ ਸਨ ਔਰ ਅੱਜ ਵੀ ਗੁਰਮੁਖੋ ਗਾਉਂਦੇ ਨੇ। ਠੀਕ ਹੈ, ਨਫ਼ਰਤ ਵਾਲੀ ਗੱਲ ਤੇ ਵੱਖਰੀ ਹੈ। ਜਿਹੜਾ ਗੁਰੂ ਬਾਬੇ ਦੀ ਗਲਵੱਕੜੀ ਹੈ ਨਾ, ਮੈਂ ਇੱਕ ਵਾਰ ਬੇਨਤੀ ਕੀਤੀ ਸੀ, ਅਸੀਂ ਬਚਨ ਪੜ੍ਹਦੇ ਹਾਂ, ਸਭ ਤੇ ਵੱਡਾ ਸਤਿਗੁਰ ਨਾਨਕ। ਬਾਬਾ ਵੱਡਾ ਨਹੀਂ ਹੈ, ਸਭ ਤੋਂ ਵੱਡਾ ਹੈ। ਫਰਕ ਹੈ ਸਮਝਣ ਵਾਲੀ ਗੱਲ। ਅਸੀਂ ਕਹਿੰਦੇ ਹਾਂ, ਆਹ ਬਿਲਡਿੰਗਾਂ ਵੱਡੀਆਂ ਨੇ, ਆਹ ਸਾਰੀਆਂ ਬਿਲਡਿੰਗਾਂ ਵੱਡੀਆਂ ਵੱਡੀਆਂ ਨੇ, ਪਰ ਆਹ ਸਭ ਤੋਂ ਵੱਡੀ ਹੈ। ਵੱਡੀਆਂ ਗੁਰਮੁਖੋ ਬਹੁਤ ਹੁੰਦੀਆਂ ਨੇ, ਪਰ ਸਭ ਤੋਂ ਵੱਡੀ ਇੱਕੋ ਹੁੰਦੀ ਹੈ। ਅਸੀਂ ਕਹਿੰਦੇ ਆਹ ਦਰਖਤ ਵੱਡੇ ਨੇ, ਪਰ ਇਹਨਾਂ ਚੋਂ ਆਹ ਸਭ ਤੋਂ ਵੱਡਾ ਹੈ। ਵੱਡੇ ਵੱਡੇ ਦਰਖਤ ਸਾਰੇ ਹੀ ਨੇ, ਪਰ ਸਭ ਤੋਂ ਵੱਡਾ ਇੱਕੋ ਹੀ ਹੁੰਦਾ ਹੈ। ਅਸੀਂ ਕਹਿੰਦੇ ਹਾਂ ਵੱਡੇ ਵੱਡੇ ਬਜ਼ੁਰਗ ਬੈਠੇ ਨੇ, ਪਰ ਆਹ ਬਾਪੂ ਸਭ ਤੋਂ ਵੱਡਾ ਹੈ। ਕਹਿੰਦੇ ਆ ਨਾ ਅਸੀਂ, ਅਰਥ ਕੀ ਬਣਿਆ ਵੀ ਇਹ ਸਾਰੇ ਵੱਡੀ ਉਮਰ ਦੇ ਨੇ, ਪਰ ਇਹਨਾਂ ਸਾਰਿਆਂ ਵਿੱਚੋਂ ਆਹ ਇੱਕ ਸਭ ਤੋਂ ਵੱਡਾ ਹੈ। ਇਸੇ ਤਰ੍ਹਾਂ ਭਾਈ ਦੁਨੀਆ ਦੇ ਜਿੰਨੇ ਪੀਰ, ਪੈਗੰਬਰ, ਮੁਰਸ਼ਿਦ, ਗੁਰੂ ਸਾਰੇ ਵੱਡੇ ਨੇ, ਪਰ ਗੁਰੂ ਅਰਜਨ ਸਾਹਿਬ ਕਹਿਣ ਲੱਗੇ ਗੁਰੂ ਨਾਨਕ ਸਾਹਿਬ ਸਭ ਤੋਂ ਵੱਡੇ ਨੇ। ਪੁੱਛਿਆ ਕਿਉਂ ਵੱਡੇ ਨੇ?
ਪਰ ਪੁੱਛਿਆ ਨਾ ਕਿਉਂ ਵੱਡੇ ਨੇ, ਤੇ ਗੁਰਮੁਖੋ ਸੀਤਲ ਜੀ ਇਹਦੇ ਅਰਥ ਕਰਦੇ ਹੁੰਦੇ ਨੇ, ਕਹਿਣ ਲੱਗੇ ਇੱਕ ਦਰਖਤ ਉਹ ਹੈ ਜਿਹਦੇ ਥੱਲੇ 30 ਬੰਦੇ ਬੈਠ ਸਕਦੇ ਹੈ, ਉਹ ਵੀ ਵੱਡਾ ਹੈ। ਇੱਕ ਉਸ ਤੋਂ ਵੱਡਾ ਹੈ ਜਿਹਦੇ ਥੱਲੇ 50 ਬੰਦੇ ਬੈਠ ਸਕਦੇ ਹੈ, ਉਹ ਵੀ ਚੰਗਾ ਹੈ। ਕਹਿਣ ਲੱਗੇ ਇੱਕ ਦੇ ਥੱਲੇ 70 ਬੈਠ ਸਕਦੇ ਹੈ, ਉਹ 30 ਵਾਲੇ ਤੋਂ 50 ਵਾਲਾ ਵੱਡਾ ਹੈ, 50 ਵਾਲੇ ਤੋਂ 70 ਵਾਲਾ ਵੱਡਾ ਹੈ। ਪਰ ਇੱਕ ਦਰਖਤ ਐਸਾ ਹੈ ਜਿਹਦੇ ਥੱਲੇ ਸਾਰੇ ਹੀ ਬੈਠ ਸਕਦੇ ਹੈ। ਕਹਿਣ ਲੱਗੇ ਅਸੀਂ ਕਹਾਂਗੇ ਇਹ ਸਭ ਤੋਂ ਵੱਡਾ ਹੈ ਭਾਈ, ਇਹਦੇ ਥੱਲੇ ਸਾਰੇ ਹੀ ਬੈਠ ਸਕਦੇ ਹੈ। ਸੱਚ ਇਹ ਹੈ ਗੁਰਮੁਖੋ, ਕੋਈ ਐਸਾ ਸਥਾਨ ਹੈ ਜਿੱਥੇ ਇਕੱਲੇ ਮੁਸਲਮਾਨ ਹੀ ਬੈਠ ਸਕਦੇ ਹੈ, ਕੋਈ ਐਸਾ ਹੈ ਜਿੱਥੇ ਇਕੱਲੇ ਹਿੰਦੂ ਹੀ ਬੈਠ ਸਕਦੇ ਹੈ, ਕੋਈ ਐਸੇ ਥਾਂ ਨੇ ਜਿੱਥੇ ਇਕੱਲੇ ਜੋਗੀ ਬੈਠ ਸਕਦੇ ਹੈ, ਜਿੱਥੇ ਇਕੱਲੇ ਬੋਧੀ ਬੈਠ ਸਕਦੇ ਹੈ। ਪਰ ਇਹ ਗੁਰੂ ਨਾਨਕ ਦੀ ਗਲਵੱਕੜੀ ਹੈ, ਗੁਰੂ ਨਾਨਕ ਦੇ ਚਰਨਾਂ ਵਿੱਚ ਸਾਰੀ ਦੁਨੀਆ ਹੀ ਬੈਠ ਸਕਦੀ ਹੈ। ਇਸ ਕਰਕੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਬਾਬਾ ਨਾਨਕ, ਮੇਰਾ ਗੁਰੂ ਨਾਨਕ ਸਭ ਤੋਂ ਵੱਡਾ ਹੈ, ਕਿਉਂਕਿ ਬਾਬੇ ਨਾਨਕ ਦੀ ਗਲਵੱਕੜੀ ਗੁਰਮੁਖੋ ਇੰਨੀ ਕੁ ਵੱਡੀ ਹੈ, ਸਾਰੀ ਦੁਨੀਆ ਹੀ ਉਹਦੇ ਅੰਦਰ ਸਮਾ ਸਕਦੀ ਹੈ। ਤੋ ਜੱਗ ਅੰਦਰ ਕੁਦਰਤ ਵਰਤਾਈ, ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਸੱਚ ਦੀ ਸ਼ਕਤੀ, ਕੁਦਰਤ ਦਾ ਕੀ ਅਰਥ ਹੈ? ਸ਼ਕਤੀ, ਸੱਚ ਦੀ ਸ਼ਕਤੀ ਸਾਰੇ ਸੰਸਾਰ ਵਿੱਚ ਫੈਲਾ ਦਿੱਤੀ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।